ਦੇਖ ਸਕਦੇ ਹੋ ਦੋਸਤੋ, ਦਰਖਤ ਲਾਉਣ ਦਾ ਕੰਮ ਹੈ ਜਿਹੜਾ, ਪਾਣੀ ਪਾ ਰਹੇ ਨੇ ਸ਼ਾਇਦ। ਦਰਖਤਾਂ 'ਚ ਪਾਣੀ ਪਾ ਰਹੇ ਹੋ ਮਾਈ? ਦੇਖ ਸਕਦੇ ਹੋ ਜੀ ਮਾਈਆਂ ਦਰਖਤਾਂ 'ਚ ਪਾਣੀ। ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ? ਹੈ ਜੀ? ਖਾਰਾ। ਖਾਰੇ ਪਿੰਡ ਤੋਂ ਮਾਈਆਂ ਦੇਖ ਸਕਦੇ ਹੋ ਵੀ ਨਾਲ ਸੇਵਾ ਕਹਿੰਦੇ ਨੇ, ਨਾਲੇ ਪੁੰਨ ਨਾਲੇ ਫਲੀਆਂ ਤੇ ਨਾਲ ਚਲੋ ਜਿਹੜੇ ਪੇਡੇ ਦਰਖਤਾਂ ਦੇ ਹੁਣ ਘਟ ਰਹੇ ਨੇ ਦਰਖਤ ਰੋਡਾਂ ਦੇ ਉੱਤੇ ਬਹੁਤ ਜ਼ਿਆਦੇ, ਇਸ ਤਰ੍ਹਾਂ ਦੇ ਨਾਲ ਪਾਣੀ ਪਾਇਆ ਜਾ ਰਿਹਾ। ਗਰਮੀ ਵੀ ਆਪਾਂ ਨੂੰ ਪਤਾ ਬਹੁਤ ਜ਼ਿਆਦਾ ਵੱਧ ਗਈ। ਖਾਰੇ ਪਿੰਡ ਦੇ ਕੋਲੇ ਖੜਿਆਂਗੇ। ਕਿਹੜਾ ਜ਼ਿਲ੍ਹਾ ਪੈਂਦਾ ਇਹ? ਫਰੀਦਕੋਟ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ, ਗੱਲਬਾਤ ਵੀ ਕਰਦੇ ਹਾਂ। ਇੱਧਰ ਵੀ ਪੇਡੇ ਲਾਏ ਨੇ। ਰੋਡ ਬਹੁਤ ਚੱਲਦਾ ਇੱਕ ਤਾਂ। ਸੱਤ ਪੱਤੀ ਦਾ ਕਿਹੜਾ ਦਰਖਤ ਹੈ?
ਪਿੱਛੇ ਵਿੱਚ ਵਿੱਚ ਆ ਗਈ।
ਹਾਂਜੀ,
ਸੱਤ ਪੱਤੇ ਵੀ ਲੱਗੀ ਆ, ਲਸੂੜਾ ਵੀ ਲੱਗਿਆ ਜੀ ਵਿੱਚ।
ਅੱਛਾ, ਪਾਣੀ ਦੇ ਰਹੇ ਹੋ?
ਹਾਂਜੀ, ਪਾਣੀ ਦੇ ਰਹੇ। ਪਹਿਲਾਂ ਅਸੀਂ ਟੋਏ ਟਾਏ ਸਾਫ਼ ਕਰਕੇ ਤੇ ਹੁਣ ਪਾਣੀ ਦੇ ਰਹੇ ਹਾਂ ਜੀ ਬੂਟੇ ਲਾ।
ਕਿਹੜੇ ਕਿਹੜੇ ਤਰ੍ਹਾਂ ਦੇ, ਕਿੰਨੇ ਤਰ੍ਹਾਂ ਦੇ ਦਰਖਤ ਲੱਗੇ ਨੇ
ਇੱਥੇ ਜੀ? ਲੱਗ ਗਏ ਜਾਣੀ ਚਾਰ ਚਾਰ ਪੰਜ ਬੰਨੀਆਂ ਲੱਗ ਗਏ ਜੀ ਦਰਖਤ।
ਚਾਰ ਪੰਜ ਤਰ੍ਹਾਂ ਦੇ।
ਹਾਂਜੀ, ਤੂਤ ਵੀ ਤੂਤ ਵੀ ਲੱਗੇ ਆ ਜੀ ਵਿੱਚ।
ਕਦੋਂ ਵੀ ਕਿੰਨੇ ਕੁ ਦਰਖਤ ਲਾਏ ਨੇ? ਅੱਛਾ, ਤੂੰਤ ਵੀ ਲੱਗੇ ਨੇ।
ਹਾਂਜੀ, ਤੂਤ ਵੀ ਲਾਏ ਆ ਵਿੱਚ, ਟਾਹਲੀਆਂ ਵੀ ਲੱਗੀਆਂ।
ਠੀਕ ਹੈ। ਟਾਹਲੀਆਂ ਵੀ ਲਾਈਆਂ ਨੇ?
ਹਾਂਜੀ ਹਾਂਜੀ
ਟਾਹਲੀਆਂ ਵੀ ਲੱਗੀਆਂ ਨੇ। ਦੇਖ ਸਕਦੇ ਹੋ ਵੀ ਦੇਖ ਕੇ ਸੜਕ ਤੇ ਪਹਿਲਾਂ ਸਾਡੇ ਸੁਨਾਮ ਤੁਹਾਨੂੰ ਪਤਾ ਹੋਊਗਾ ਨਰੇਗਾ ਵਾਲਿਆਂ ਨਾਲ ਐਕਸੀਡੈਂਟ ਹੋ ਗਿਆ ਸੀ ਵੱਡਾ, ਮਾੜਾ ਜਿਹਾ ਦੇਖ ਕੇ ਭਾਈ ਸੜਕ ਤੋਂ।
ਹਾਂਜੀ ਹਾਂਜੀ ਹੋ ਗਿਆ। ਠੀਕ ਹੈ, ਬਚਾ ਕੇ ਰੱਖੀ ਦੀ ਜੀ ਲੇਬਰ ਐ ਤਾਂ ਬਚਾ ਕੇ ਰੱਖ।
ਹਾਂ, ਗੌਰ ਰੱਖਿਆ ਕਰੋ ਮਾੜੀ ਜੀ। ਦੇਖੋ ਰੋਡ ਕਿਉਂ ਬਹੁਤ ਚੱਲਦੇ ਨੇ ਰੋਡ, ਉੱਥੇ ਵੱਡਾ ਨੁਕਸਾਨ ਹੋ ਗਿਆ ਸੀਗਾ।
ਹਾਂਜੀ ਹਾਂਜੀ, ਗੌਰ ਰੱਖੀ ਦੀ ਸਰ।
ਸੁਨਾਮ ਊਧਮ ਸਿੰਘ ਵਾਲੇ ਆਪਾਂ ਨੂੰ ਪਤਾ ਨਰੇਗਾ ਵਾਲੇ, ਉਹ ਵੀ ਸੜਕ ਦੇ ਉੱਤੇ ਹੀ ਕੰਮ ਕਰ ਰਹੇ ਸੀ। ਤੇ ਇੱਧਰ ਵੀ ਮਾਈਆਂ ਕਿਉਂ ਖਿਆਲ ਨਹੀਂ ਰਹਿੰਦਾ ਕੰਮ ਕਰਦੇ ਹੋਏ ਕਈ ਵਾਰੀ, ਤੇ ਇਸ ਤਰ੍ਹਾਂ ਪਾਣੀ ਹੈ ਜਿਹੜਾ। ਕਿਹੜੇ ਕਿਹੜੇ ਪੇਡੇ ਲਾਏ ਨੇ?
ਇਹ ਜੀ ਅਰਜਨ ਲਾਇਆ ਜੀ, ਸਰਚੈਨ ਲਾਇਆ ਜੀ।
ਅਰਜਨ ਲਾਇਆ, ਅੱਛਾ ਠੀਕ ਹੈ।
ਹਾਂਜੀ, ਟਾਹਲੀ ਲਾਈ ਹੈ, ਡੇਕ ਲਾਈ ਹੈ ਜੀ।
ਟਾਹਲੀ ਲਾਈ ਹੈ ਤੇ ਡੇਕ ਲਾਈ ਹੈ, ਠੀਕ ਹੈ।
ਇਹ ਤਾਂ
ਗ੍ਰਾਮ ਪੰਚਾਇਤ ਕੋਠੇ ਧਾਲੀਵਾਲ ਹੈ।
ਨਹੀਂ ਜੀ, ਵਾੜਾ ਦਰਾਕਾ ਬੀਟ ਆ ਜੀ ਇਹ, ਵਾੜਾ ਦਰਾਕਾ ਬੀਟ ਆ ਜੀ, ਵਾੜਾ ਦਰਾਕਾ ਬੀਟ ਜਗਲਾ।
ਹੈ ਜੀ, ਬਾੜਾ ਦਰਾਕਾ।
ਹਾਂਜੀ, ਮੈਂ ਜੰਗਲਾਤ ਮਹਿਕਮੇ ਦਾ ਬੇਲਦਾਰ ਆ ਜੀ।
ਤੁਸੀਂ ਬੇਲਦਾਰ ਹੋ? ਕੀ ਨਾਮ ਹੈ?
ਹਾਂਜੀ ਹਾਂਜੀ, ਬੂਟਾ ਸਿੰਘ ਜੀ,
ਬੂਟਾ ਸਿੰਘ ਬੇਲਦਾਰ। ਕਿਹੜੇ ਕਿੱਥੇ ਡਿਊਟੀ?
ਵਾੜਾ ਦਰਾਕਾ ਪਿੰਡ ਜੀ, ਇੱਥੇ ਡਿਊਟੀ ਹੈ ਜੀ ਮੇਰੀ।
ਬਾੜਾ ਦਰਾਕਾ ਇੱਥੇ ਡਿਊਟੀ ਹੈ, ਠੀਕ ਹੈ ਜੀ।
ਹਾਂਜੀ, ਮੁਕਤਸਰ ਰੋਡ ਤੇ।
ਤੇ ਇਸ ਤਰ੍ਹਾਂ ਨਰੇਗਾ ਦਾ ਜਿਹੜਾ ਕੰਮ ਹੈ ਸੜਕਾਂ ਤੇ ਚੱਲ ਰਿਹਾ ਹੈ। ਹਾਂ, ਕਿਵੇਂ ਦਰਖਤ ਕਿਵੇਂ ਮੱਚੇ ਵੀ ਨੇ?
ਜ਼ਿਮੀਂਦਾਰ ਅੱਗ ਲਾਈ ਵੀ ਜਾਂਦੇ, ਜੁਰਮਾਨੇ ਵੀ ਪਵਾਏ ਅਸੀਂ, ਪਾਏ ਆ ਜੀ, ਭਰਵਾਏ ਵੀ ਹੈਗੇ ਜੁਰਮਾਨੇ ਵੀ।
ਜੁਰਮਾਨੇ ਕਿੰਨੇ ਕੁ ਲਾਏ ਨੇ ਅੱਗ ਲਾਉਣ ਵਾਲਿਆਂ ਨੂੰ?
ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਈਆ ਜੁਰਮਾਨਾ ਪਾਇਆ ਹੋਇਆ ਜੀ ਅਸੀਂ, ਚਾ- ਪੰਜਾਂ ਸੱਤਾਂ ਜਣਿਆਂ ਨੂੰ ਪਾਇਆ ਹੋਇਆ ਜੀ।
ਕਿੰਨਿਆਂ ਕੁ ਨੂੰ ਪਾਇਆ ਹੈ? ਪੰਜ ਸੱਤ ਜਣਿਆਂ ਨੂੰ ਜੁਰਮਾਨਾ ਵੀ ਪਾਇਆ ਹੈ। ਕਿਉਂ ਜੀ, ਅੱਗ ਨਾਲ ਮੱਚੇ ਨੇ ਦਰਖਤ?
ਹਾਂ, ਚੱਕ
ਮੱਚਿਆ ਜੀ, ਮੱਚਿਆ ਜੀ।
ਮੱਚੇ ਆ ਜੀ।
ਤਾਂ ਹੀ ਬਾਲ ਤਾਂ ਹੀ ਬਹਾਲ ਕਰੀ ਨੇ ਦੂਰੀ ਯਾਰ, ਪੂਰੇ ਦਰਖਤ ਤਕੜੇ ਹੋ ਗਏ ਸਾਡੇ ਜੀ ਇੱਧਰ, ਤੇ ਸਾਡੇ ਦਰਖਤ ਇਹ ਨਹੀਂ ਹੋਣ ਦਿੰਦੇ ਅੱਗ ਵਾਲੇ।
ਕਿੰਨੇ ਕੁ ਮੱਚੇ ਨੇ? ਹਾਂ, ਅੱਗ ਵਾਲੇ ਨਹੀਂ ਹੋਣ ਦਿੰਦੇ।
ਹਾਂਜੀ,
ਹਾਂਜੀ ਹਾਂਜੀ
ਠੀਕ ਹੈ,
ਹੁਣ ਸਾਨੂੰ ਗਾਂਹ ਜਾਂ ਝਟਕਾ ਪੈਂਦੀਆਂ ਸਾਰਿਆਂ ਨੂੰ ਜੀ। ਸਾਨੂੰ ਮੰਨ ਲਾ ਜੀ ਪਾਣੀ ਨਾ ਪਾਜੇ ਤਾਂ ਵੀ ਝਟਕਾ ਪੈਣੀ, ਅਸੀਂ ਤਾਂ ਵਾਰਸ ਨੂੰ ਦੇਖਦੇ ਹਾਂ, ਜਦੋਂ ਵਾਰਸ ਹੋਵੇ ਤਾਂ ਫਿਰ ਹਰਿਆਲੀ ਫਿਰ ਆਏਗੀ।
ਠੀਕ ਹੈ। ਫੇਰ ਆਏ। ਕਿਉਂ ਜੀ, ਅੱਗ ਨਾਲ ਫੂਕੇ ਨੇ?
ਹਾਂ ਜੀ, ਹਮ ਫੂਕੇ ਬਥੇਰੇ ਦਰਖਤ ਜੀ।
ਕਿੰਨੇ ਕ?
ਹੁਣ ਨਿੱਤ ਭਜਾਉਣੀ ਪੈਂਦੀ ਸੀ, ਦੂਜੇ ਚੌਥੇ ਦਿਨ ਭਜਾਉਣੀ ਪੈਂਦੀ ਸੀ, ਕਿਤੇ ਕਿਤੇ ਲੱਗੀ ਹੁੰਦੀ ਸੀ ਕਿਤੇ।
ਕਿਤੇ ਕਿਤੇ ਲੱਗੀ ਹੁੰਦੀ ਸੀ।
ਹਾਂਜੀ, ਕਿਤੇ ਕਿਤੇ ਲੱਗ।
ਠੀਕ ਹੈ ਜੀ।